ਵੈਦ ਕਰਮਜੀਤ ਸਿੰਘ ਖਡੂਰ ਸਾਹਿਬ ਦੇ ਨੇੜੇ, ਵੈਦ ਕਰਮਜੀਤ ਸਿੰਘ ਨਾਗੋਕੇ ਮੋੜ ਵਾਲਿਆਂ ਵੱਲੋਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੰਗਤ ਜੀ ਕਹਿਰਵਾ ਪਿਸ਼ਟੀ ਤਿਆਰ ਕਰ ਰਹੇ ਸੀ, ਜੋ ਔਰਤਾਂ ਦੇ ਰੋਗਾਂ ਤੇ, ਬਲੀਡਿੰਗ ਜ਼ਿਆਦਾ ਹੋਣ ਤੇ ਜਾਂ ਅਨੇਕਾਂ ਰੋਗਾਂ ਤੇ ਇਹ ਜਿਹੜੀ ਆ ਕਹਿਰਵਾ ਪਿਸ਼ਟੀ ਜਿਹੜੀ ਆ ਦਵਾਈਆਂ ਦੇ ਵਿੱਚ ਨੁਸਖਿਆਂ 'ਚ ਪੈਂਦੀ ਆ। ਇਹ ਆਪਾਂ ਬਹੁਤ ਹੀ ਵਧੀਆ ਕਹਿਰਵਾ ਪਿਸ਼ਟੀ ਤਿਆਰ ਕੀਤੀ ਆ। ਕਹਿਰਵਾ ਪਿਸ਼ਟੀ ਤੋਂ ਬਾਅਦ ਆਪਾਂ ਦੂਸਰੀ ਦਵਾਈ ਜਿਹੜੀ ਆ ਤਿਆਰ ਕਰ ਰਹੇ ਆ। ਇਹਨੂੰ ਦਵਾਈ ਜਿਹੜੀ ਆ ਮਰਦਾਨਾ ਤਾਕਤ ਵਾਸਤੇ ਆਪਾਂ ਤਿਆਰ ਕਰਾਂਗੇ। ਜਿਨ੍ਹਾਂ ਵੀਰਾਂ ਨੂੰ ਨਪੁੰਸਕ ਆ, ਟਾਈਮ ਦੀ ਪ੍ਰੋਬਲਮ ਆ, ਉਹਦੇ ਵਾਸਤੇ ਆਪਾਂ ਇਹ ਦਵਾਈ ਜਿਹੜੀ ਆ ਬਹੁਤ ਹੀ ਤੋਹਫਾ ਤਿਆਰ ਕਰਾਂਗੇ। ਇਹਨੂੰ ਸਮਾਂ ਕਾਫੀ ਲੱਗੂਗਾ। ਸੋ ਵੀਰਿਓ, ਜਿਨ੍ਹਾਂ ਨੂੰ ਕਿਸੇ ਵੀ ਦਵਾਈ ਦੀ ਜ਼ਰੂਰਤ ਹੋਵੇ ਤੇ ਉਹ ਨਾਗੋਕੇ ਮੋੜ ਖਡੂਰ ਸਾਹਿਬ ਦੇ ਨੇੜੇ ਪਹੁੰਚ ਕੇ ਲੈ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।